ਬਰਨਾਲਾ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਅੱਜ ਇੱਕ ਵਾਰ ਫਿਰ ਤੋਂ ਚਲਾਇਆ ਗਿਆ, ਜਿੱਥੇ ਇਸ ਆਪਰੇਸ਼ਨ ਦੇ ਵਿੱਚ 200 ਦੇ ਕਰੀਬ ਪੁਲਿਸ ਮੁਲਾਜ਼ਮ ਮੌਜੂਦ ਰਹੇ। ਉਧਰ ਇਸ ਕਾਸੋ ਆਪਰੇਸ਼ਨ ਦੇ ਦੌਰਾਨ ਡੀਆਈਜੀ ਪਟਿਆਲਾ ਰੇਂਜ ਕੁਲਦੀਪ ਸਿੰਘ ਵਿਸ਼ੇਸ਼ ਤੌਰ ਤੇ ਉੱਥੇ ਖੁਦ ਪਹੁੰਚੇ ਅਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਮੌਜੂਦ ਰਹੇ, ਜਿਨ੍ਹਾਂ ਵੱਲੋਂ ਕਾਸੋ ਆਪਰੇਸ਼ਨ ਦੌਰਾਨ ਦੋ ਵਿਅਕਤੀਆਂ ਨੂੰ ਵੀ ਰਾਉਂਡ ਅਪ ਕੀਤਾ ਗਿਆ ਅਤੇ ਲਗਾਤਾਰ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਕਾਸੋ ਆਪਰੇਸ਼ਨ ਦੇ ਤਹਿਤ ਬੱਸ ਸਟੈਂਡ ਦੀ ਬੈਕ ਸਾਈਡ, ਜਿਨ੍ਹਾਂ ਨੂੰ ਕਿ ਨਸ਼ਾ ਤਸਕਰਾਂ ਦਾ ਹੌਟਸਪੌਟ ਵੀ ਮੰਨਿਆ ਜਾਂਦਾ ਹੈ, ਉੱਥੇ ਵੀ ਚੈਕਿੰਗ ਕੀਤੀ ਗਈ ਅਤੇ ਇਸ ਦੌਰਾਨ ਵੱਡੀ ਗਿਣਤੀ 'ਚ ਜਿੱਥੇ ਪੁਲਿਸ ਮੁਲਾਜ਼ਮ ਮੌਜੂਦ ਸੀ, ਤਾਂ ਉਧਰ ਚੈਕਿੰਗ ਦੌਰਾਨ ਕੁਝ ਵਿਅਕਤੀਆਂ ਨੂੰ ਰਾਉਂਡ ਅਪ ਵੀ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਦੀ ਜਾਣਕਾਰੀ ਵੀ ਦਿੱਤੀ ਗਈ।
ਹਾਂਜੀ ਸਰ, ਅੱਜ ਬਰਨਾਲਾ ਵਿੱਚ ਚੈਕਿੰਗ ਕੀਤੀ ਜਾ ਰਹੀ, ਕੀ ਕਹਿਣਾ?
ਇਹ ਜਿਹੜੀ ਸਪੈਸ਼ਲ ਚੈਕਿੰਗ ਹੈ, ਸਰਚ ਐਂਡ ਜੋ ਕਾਸੋ ਆਪਰੇਸ਼ਨ ਹੈਗਾ, ਅਸੀਂ ਟਾਈਮ ਟੂ ਟਾਈਮ ਹਰ ਡਿਸਟ੍ਰਿਕਟ ਵਾਈਜ਼ ਚਲਾਉਂਦੇ ਹਾਂ। ਅੱਜ ਜਿਹੜਾ ਸੀਗਾ ਇਹ ਬਰਨਾਲਾ 'ਚ ਹੀ ਸੀਗਾ ਔਰ ਜਿਹੜਾ ਇਹ ਵਲਨਰੇਬਲ ਏਰੀਆ ਜਿੱਥੇ ਡਰੱਗਸ ਕੇ ਹੌਟਸਪੌਟ ਹੈਗੇ, ਉੱਥੇ ਅਸੀਂ ਚੈਕਿੰਗ ਕੀਤੀ ਹੈਗੀ। ਤਕਰੀਬਨ 200 ਦੀ ਪੁਲਿਸ ਫੋਰਸ ਇੱਥੇ ਅਸੀਂ ਮਾਰਨਿੰਗ ਤੋਂ ਹੀ ਲਾਈ ਹੋਈ ਸੀਗੀ ਐਂਡ ਸਰਚ ਦੇ ਦੌਰਾਨ ਅਸੀਂ ਦੋ ਬੰਦੇ ਹਜੇ ਤੱਕ ਰਾਉਂਡ ਅਪ ਕੀਤੇ ਹੈਗੇ। ਜਿਹੜਾ ਉਹ ਡਿਟੇਲ ਆਊਗੀ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ।
ਸਰ, ਹੁਣ ਤੱਕ ਕਿੱਥੇ ਕਿੱਥੇ ਚੈਕਿੰਗ ਚੱਲ ਰਹੀ ਹੈ ਜੀ?
ਨਹੀਂ, ਚੈਕਿੰਗ ਟਾਈਮ ਟੂ ਟਾਈਮ ਚੱਲਦੀ ਰਹਿੰਦੀ ਹੈ। ਜਿਹੜਾ ਸਾਡਾ ਹੌਟਸਪੌਟ ਏਰੀਆ ਹੈ, ਲਾਈਕ ਜਿਵੇਂ ਸੈਸੀ ਮੁਹੱਲਾ ਹੈਗਾ ਇੱਥੇ ਹੈ, ਬਾਕੀ ਹੋਰ ਜਿੰਨੇ ਵੀ ਏਰੀਆ ਹੈਗੇ, ਅਲੱਗ-ਅਲੱਗ ਟਾਈਮ ਨੂੰ ਅਲੱਗ-ਅਲੱਗ ਅਸੀਂ ਸਰਚ ਕਰਦੇ ਹੈਗੇ। ਜਿਹੜਾ ਮੇਨ ਜਿਹੜਾ ਪਰਪਸ ਹੈਗਾ, ਇਹ ਇਹੋ ਜਿਹੇ ਮਾੜੇ ਅਨਸਰ ਹੈਗੇ, ਉਹਨਾਂ ਤੇ ਨੱਥ ਪਾਈਏ ਤੇ ਉਹਨਾਂ ਨੂੰ ਕੰਟਰੋਲ ਤੇ ਰੱਖੀਏ। ਇਹ ਜਿਹੜਾ ਮੇਨ ਪਰਪਸ ਹੈਗਾ।
ਸਰ, ਕਿੰਨੀ ਫੋਰਸ ਲਗਾਈ ਗਈ ਹੈ ਜੀ?
ਹੋਰ ਤਕਰੀਬਨ 200 ਬੰਦਾ ਅਸੀਂ ਲਾਇਆ ਹੈਗਾ, ਜਿਹੜੇ 4 ਡੀਐਸਪੀ ਹੈ, 2 ਐਸਪੀ ਹੈ, ਐਸਐਸਪੀ ਸਾਹਿਬ ਹੈ ਤੇ ਮੈਂ ਆਪਣੇ ਆਪ ਇੱਥੇ ਆਇਆ ਤੇ ਇਹ ਸਾਰੀ ਫੋਰਸ ਸਿਰਫ ਇਸੀ ਸਾਡਾ ਮੇਨ ਮਕਸਦ ਇਹ ਹੈ ਕਿ ਜਿਹੜਾ ਫੋਕਸ ਏਰੀਆ ਹੈਗਾ, ਜਿਹੜਾ ਵਲਨਰੇਬਲ ਏਰੀਆ, ਉਹਦੇ ਤੇ ਕੰਟਰੋਲ ਕੀਤਾ ਜਾ ਸਕੇ।
ਸਰ, ਬਰਨਾਲਾ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ, ਲਗਾਤਾਰ ਨਸ਼ਾ ਤਸਕਰਾਂ ਨੂੰ ਜੇਲ੍ਹ ਵੀ ਭੇਜਿਆ ਗਿਆ, ਕਿ ਮਕਾਨ ਵੀ ਢਾਏ ਗਏ, ਇਹਨੂੰ ਕਿਵੇਂ ਦੇਖਦੇ?
ਨਹੀਂ, ਟਾਈਮ ਟੂ ਟਾਈਮ ਇਹ ਜਿਹੜੇ ਹੈਗੇ ਸਾਰੇ ਆਪਰੇਸ਼ਨ ਚੱਲਦੇ ਰਹਿੰਦੇ ਨੇ ਐਂਡ ਤੁਸੀਂ ਦੇਖਿਆ ਹੋਣਾ ਤਕਰੀਬਨ ਜਿਹੜਾ ਬਰਨਾਲਾ ਦਾ ਜੋ ਡੇਟਾ ਹੈਗਾ, ਤਕਰੀਬਨ 67% ਜੋ ਮੇਨ ਪੈਡਲਰ ਹੈਗੇ, ਮੇਨ ਸਪਲਾਇਰ ਹੈਗੇ, ਉਹ ਬਿਹਾਈਂਡ ਦਾ ਬਾਰ ਹੈਗੇ ਐਂਡ ਟਾਈਮ ਟੂ ਟਾਈਮ ਇਹੋ ਜਿਹੀ ਮੁਹਿੰਮ ਚੱਲਦੀ ਰਹਿਣੀ ਹੈ, ਚੱਲਦੀ ਰਹੂਗੀ।
ਮਾੜੇ ਅਨਸਰਾਂ ਸਰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਕਿ ਤੁਸੀਂ ਚੰਗੇ ਰਸਤੇ ਤੇ।